ਹਾਂਜੀ, ਕੀ ਨਾਮ ਭਾਜੀ ਆਪਣਾ?
ਹਰਜਿੰਦਰ ਸਿੰਘ।
ਕਿਹੜਾ ਪਿੰਡ ਆ?
ਖਡੂਰ ਸਾਹਿਬ ਜੀ।
ਅੱਛਾ, ਕੀ ਮਸਲਾ ਵਾ ਜਿਹੜਾ ਤੁਹਾਡਾ ਸਮਾਨ ਦੀ ਵੀ ਜਿਹੜੀ ਭੰਨ ਤੋੜ ਹੋਈ ਆ, ਨੁਕਸਾਨ ਹੋਇਆ?
ਮਸਲਾ ਮਾਨ ਸਾਹਿਬ ਇਹ ਆ ਵੀ ਅਜੇ ਤੱਕ ਸਾਨੂੰ ਮੁਆਵਜ਼ਾ ਕੋਈ ਨਹੀਂ ਮਿਲਿਆ।
ਅੱਛਾ।
ਤੇ ਸਾਡੀ ਗੈਰ ਹਾਜ਼ਰੀ 'ਚ ਇਹਨਾਂ ਨੇ ਮਕਾਨ ਢਾਹ ਦਿੱਤਾ ਤੇ ਗੈਰ ਹਾਜ਼ਰੀ 'ਚ ਸਾਡੇ ਮੋਟਰਾਂ ਕੱਢ ਕੇ ਲੈ ਗਏ, ਜੋ ਦਰਖਤ ਸੀ ਇਹਨਾਂ ਰਹਿਣ ਹੀ ਕੁਛ ਨਹੀਂ ਦਿੱਤਾ ਇੱਥੇ, ਗ੍ਰਿਪਾਂ ਤੱਕ ਲੈ ਗਏ।
ਇਹ ਜਗ੍ਹਾ ਜਿਹੜੀ ਸਰਕਾਰ ਨੇ ਐਕਵਾਇਰ ਕੀਤੀ, ਕਾਹਦੇ ਵਾਸਤੇ ਐਕਵਾਇਰ ਕੀਤੀ ਜਗ੍ਹਾ?
ਇਹ ਨਕਵਾਰ ਰੋਡ ਵਾਸਤੇ ਕੀਤੀ ਆ, ਪਰ ਅਸੀਂ ਤਾਂ ਜ਼ਮੀਨ ਦਾ ਕਬਜ਼ਾ ਵੀ ਦੇ ਦਿੱਤਾ।
ਅੱਛਾ।
ਜ਼ਮੀਨ ਦਾ ਸਾਡਾ ਕੋਈ ਰੌਲਾ ਨਹੀਂ। ਮਸਲਾ ਇਹ ਆ ਵੀ ਜੇ ਹੁਣ ਬਿਜਲੀ ਬੋਰਡ ਕੋਲ ਜਾਂਦੇ ਆ ਤੇ ਉਹ ਸਾਨੂੰ ਕਹਿੰਦੇ ਆ ਵੀ ਤੁਸੀਂ ਪਹਿਲਾਂ ਤੁਹਾਡੇ ਜਿੰਨਾ ਚਿਰ ਕਨੈਕਸ਼ਨ ਨਹੀਂ ਸ਼ਿਫਟ ਹੁੰਦੇ, ਤੁਸੀਂ ਮੋਟਰਾਂ ਦੂਜੇ ਥਾਂ ਚਲਾ ਹੀ ਨਹੀਂ ਸਕਦੇ।
ਜੀ।
ਤੇ ਇਹ ਮੋਟਰਾਂ ਜਾਂ ਤੇ ਸਾਨੂੰ ਓਨਾ ਚਿਰ ਚਲਾਉਣ ਦੇਵੇ ਪ੍ਰਸ਼ਾਸਨ, ਜਿੰਨਾ ਚਿਰ ਸਾਡੇ ਕਨੈਕਸ਼ਨ ਨਹੀਂ ਸ਼ਿਫਟ ਹੁੰਦੇ।
ਜੀ। ਜੀ।
ਨਾ ਤਾਂ ਸਾਨੂੰ ਪੈਸਾ ਦਿੱਤਾ ਕੋਈ ਤੇ ਨਾ ਮਤਲਬ ਸਾਨੂੰ ਸਾਡੀਆਂ ਮੋਟਰਾਂ ਵੀ ਸਾਡੀ ਗੈਰ ਹਾਜ਼ਰੀ ਕੱਢ ਕੇ ਲੈ ਗਏ।
ਅੱਛਾ, ਜਿੱਦਾਂ ਤੁਹਾਡੇ ਮੋਟਰਾਂ ਦਾ ਨੁਕਸਾਨ ਕੀਤਾ, ਮਕਾਨਾਂ ਦਾ ਨੁਕਸਾਨ ਕੀਤਾ, ਤੁਹਾਡੇ ਮਕਾਨਾਂ ਦੇ ਪੈਸੇ ਮਿਲ ਗਏ ਤੁਹਾਨੂੰ ਜਾਂ ਮੋਟਰਾਂ ਦੇ?
ਨਾ ਨਾ ਜੀ ਨਾ, ਬਿਲਕੁਲ ਨਹੀਂ। ਨਾ ਸਾਨੂੰ ਬੋਰ ਦਾ ਕੋਈ ਅਜੇ ਤੱਕ ਪੈਸਾ ਮਿਲਿਆ ਤੇ ਨਾ ਮਕਾਨ ਦਾ ਮਿਲਿਆ ਹੋਵੇ।
ਤੇ ਕੀ ਮੰਗ ਕੀ ਕਰਨੀ ਚਾਹੁੰਦੇ ਹੁਣ ਸਰਕਾਰ ਕੋਲੋਂ? ਕਿਹੜੇ ਹਿਸਾਬ ਨਾਲ ਮਸਲਾ ਹੱਲ ਹੁੰਦਾ ਹੈ?
ਮੰਗ ਤੇ ਅਸੀਂ ਕਹਿੰਦੇ ਸਾਡਾ ਜੋ ਬਣਦਾ ਸਾਨੂੰ ਦੇਣ ਤੇ ਕਬਜ਼ਾ ਅਸੀਂ ਦਿੱਤਾ ਅੱਗੇ ਮਤਲਬ, ਤੇ ਸਾਨੂੰ ਕਨੈਕਸ਼ਨ ਸ਼ਿਫਟ ਕਰਾ ਦੇਣ, ਅਸੀਂ ਆਪਣੇ ਦੂਜੀ ਜ਼ਮੀਨ 'ਤੇ ਲੈ ਜਾਈਏ, ਇਹ ਤਾਂ ਸਾਡਾ ਕੋਈ ਰੌਲਾ ਨਹੀਂ। ਮਤਲਬ ਮਸਲਾ ਇਹ ਆ ਵੀ ਸਾਡੀ ਗੈਰ ਹਾਜ਼ਰੀ 'ਚ ਮੋਟਰਾਂ ਕੱਢ ਕੇ ਤੇ ਸਾਡਾ ਇਹਨਾਂ ਨੁਕਸਾਨ ਕਰਤਾ, ਸਾਡੀ ਸਮੇਂ ਮਾਰ ਹੋ ਗਈ। ਅਗਾੜੀ ਲੋਕ ਝੋਨਾ ਲਾ ਕੇ ਬੈਠੇ ਆ ਤੇ ਅਸੀਂ ਉੱਦਾਂ ਬੈਠੇ ਨਿੱਧਰੇ।
ਤੇ ਤੁਹਾਡਾ ਨੀ ਲੱਗਾ ਝੋਨਾ ਅਜੇ?
ਸਾਡਾ ਇੱਕ ਮਰਲਾ ਨਹੀਂ ਲੱਗਾ ਜੀ, ਤੁਸੀਂ ਵੇਖ ਸਕਦੇ ਜੇ।